ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਜੋ ਸਰਣ ਪਰੈ ਤਿਸ ਕੀ ਪਤ ਰਾਖੈ, ਜਾਏ ਪੁੱਛੋ ਵੇਦ ਪੁਰਾਣੀ ਹੇ। ਜਿਸ ਹਰ ਸੇਵਾ ਲਾਏ ਸੋਈ ਜਨ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੈ। ਵਿੱਚੇ ਗ੍ਰਹਿ ਸਦਾ ਰਹੈ ਉਦਾਸੀ, ਜਿਉ ਕਮਲ ਰਹੈ ਵਿੱਚ ਪਾਣੀ ਹੇ। ਵਿੱਚ ਹਉਮੈ ਸੇਵਾ ਥਾਇ ਨਾ ਪਾਏ, ਜਨਮ ਮਰੈ ਫਿਰ ਆਵੈ ਜਾਏ।
ਵਿੱਚ ਹਉਮੈ ਸੇਵਾ ਥਾਇ ਨਾ ਪਾਏ, ਜਨਮ ਮਰੈ ਫਿਰ ਆਵੈ ਜਾਏ।
ਸੋ ਤਪ ਪੂਰਾ ਸਾਈ ਸੇਵਾ, ਜੋ ਹਰ ਮੇਰਾ ਮਨ ਭਾਣੀ ਹੇ।
ਜੋ ਹਰ ਮੇਰਾ ਮਨ ਭਾਣੀ ਹੇ।
ਹਉ ਕਿਆ ਗੁਣ ਤੇਰੇ ਆਖਾ ਸੁਆਮੀ, ਤੂੰ ਸਰਬ ਜੀਆ ਕਾ ਅੰਤਰਜਾਮੀ।
ਤੂੰ ਸਰਬ ਜੀਆ ਕਾ ਅੰਤਰਜਾਮੀ।
ਤੂੰ ਸਰਬ ਜੀਆ ਕਾ ਅੰਤਰਜਾਮੀ। ਹਉ ਮਾਗਉ ਦਾਨ ਤੁਝੈ ਪਹਿ ਕਰਤੇ, ਹਰ ਅਨਦਿਨ ਨਾਮ ਵਖਾਣੀ ਹੇ।
ਹਾਂਜੀ, ਹਰ ਪਦ ਵਿੱਚ ਹੈ, ਪੋਥੀਆਂ 'ਚ ਨਹੀਂ ਛਪਿਆ ਹੈ, ਪਰੰਤੂ ਹਰ ਪਾਠ ਸ਼ੁੱਧ ਪਾਠ ਹੈ। ਹਉ ਮਾਗੋ ਦਾਨ ਤੁਝੈ ਪਹਿ ਕਰਤੇ, ਇੱਥੇ ਵਿਸਰਾਮ ਹੈ। ਹਰ ਅਨਦਿਨ ਨਾਮ ਵਖਾਣੀ ਹੇ।
ਕਿਸ ਹੀ ਜੋਰ ਅਹੰਕਾਰ ਬੋਲਣ ਕਾ,
ਕਿਸ ਹੀ ਜੋਰ ਅਹੰਕਾਰ ਬੋਲਣ ਕਾ।
ਕਿਸ ਹੀ ਜੋਰ ਦੀਬਾਨ ਮਾਇਆ ਕਾ। ਮੈਂ ਹਰ ਬਿਨ ਟੇਕ ਧਰ ਅਵਰ ਨਾ ਕਾਈ, ਤੂੰ ਕਰਤੇ ਰਾਖ ਮੈਂ ਨਿਮਾਣੀ ਹੇ।
ਮੈਂ ਹਰ ਬਿਨ ਟੇਕ ਧਰ ਅਵਰ ਨਾ ਕਾਈ, ਇੱਥੇ ਵਿਸਰਾਮ ਹੈ। ਤੂੰ ਕਰਤੇ ਰਾਖ, ਇੱਥੇ ਠਮਕ, ਮੈਂ ਨਿਮਾਣੀ ਹੇ।
ਨਿਮਾਣੇ ਮਾਨ ਕਰਹਿ ਤੁਧ ਭਾਵੈ,
ਤੁਧ ਭਾਵੈ।
ਹੋਰ ਕੇਤੀ ਝਖ ਝਖ ਆਵੈ ਜਾਵੈ।
ਹੋਰ ਕੀਤੀ ਝੱਖ ਝੱਖ, ਇੱਥੇ ਵਿਸਰਾਮ, ਆਵੈ ਜਾਵੈ।
ਜਿਨ ਕਾ ਪੱਖ ਕਰਹਿ ਤੂੰ ਸੁਆਮੀ,
ਜਿਨ ਕਾ ਪੱਖ ਕਰਹਿ ਤੂੰ ਸੁਆਮੀ।
ਜਿਨ ਕਾ ਪੱਖ ਕਰਹਿ ਤੂੰ ਸੁਆਮੀ, ਤਿਨ ਕੀ ਉਪਰ ਗੱਲ ਤੁਧ ਆਣੀ ਹੇ। ਹਰ ਹਰ ਨਾਮ ਜਿਨੀ ਸਦਾ ਧਿਆਇਆ, ਤਿਨੀ ਗੁਰ ਪ੍ਰਸਾਦ ਪਰਮ ਪਦ ਪਾਇਆ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਬਿਨ ਸੇਵਾ ਪਛੋਤਾਣੀ ਹੇ। ਤੂੰ ਸਭ ਮਹਿ ਵਰਤਹਿ ਹਰ ਜਗਨਨਾਥ, ਸੋ ਹਰ ਜਪੈ ਜਿਸ ਗੁਰ ਮਸਤਕ ਹਾਥ।
ਹਰ ਕੀ ਸਰਨ ਪਿਆ ਹਰ ਜਾਪੀ, ਜਨ ਨਾਨਕ ਦਾਸ ਦਸਾਣੀ ਹੇ।
ਮਾਰੂ ਸੋਲਹੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਲਾ ਉਪਾਇ ਧਰੀ ਜਿਨ ਧਰਣਾ, ਗਗਨ ਰਹਾਇਆ ਹੁਕਮੇ ਚਰਣਾ। ਅਗਨ ਉਪਾਇ ਈਦਨ ਮਹਿ ਬਾਧੀ, ਸੋ ਪ੍ਰਭ ਰਾਖੈ ਭਾਈ ਹੇ। ਜੀ ਜੰਤ ਕਉ ਰਿਜਕ ਸੰਬਾਹੇ, ਕਰਨ ਕਾਰਨ ਸਮਰੱਥ ਆਪਾਹੇ। ਖਿਨ ਮਹਿ ਥਾਪ ਉਥਾਪਨ ਹਾਰਾ, ਸੋਈ ਤੇਰਾ ਸਹਾਈ ਹੇ। ਮਾਤ ਗਰਭ ਮਹਿ ਜਿਨ ਪ੍ਰਤਪਾਲਿਆ, ਸਾਸ ਗਰਾਸ ਸਾਸ ਗਰਾਸ ਹੋਏ ਸੰਗ ਸਮਾਲਿਆ। ਸਾਸ ਗਰਾਸ ਤੇ ਵਿਸਰਾਮ। ਸਾਸ ਗਰਾਸ ਹੋਏ ਸੰਗ ਸਮਾਲਿਆ। ਸਦਾ ਸਦਾ ਜਪੀਐ ਸੋ ਪ੍ਰੀਤਮ, ਵੱਡੀ ਜਿਸ ਵਡਿਆਈ ਹੇ। ਸੁਲਤਾਨ ਖਾਨ ਕਰੇ ਖਿਨ ਕੀਰੇ। ਸੁਲਤਾਨ ਖਾਨ ਇਥੇ ਵਿਸਰਾਮ ਲਾਉਣਾ ਹੈ। ਕਰੇ ਖਿਨ ਕੀਰੇ। ਗਰੀਬ ਨਿਵਾਜ ਕਰੇ ਪ੍ਰਭ ਮੀਰੇ। ਗਰਭ ਨਿਵਾਰਨ ਸਰਬ ਸਧਾਰਣ, ਕਿਛ ਕੀਮਤ ਕਹੀ ਨਾ ਜਾਈ ਹੇ। ਸੋ ਪਤਵੰਤਾ ਸੋ ਧਨਵੰਤਾ, ਜਿਸ ਮਨ ਵਸਿਆ ਹਰ ਭਗਵੰਤਾ। ਮਾਤ ਪਿਤਾ ਸੁਤ ਬੰਧਪ ਭਾਈ, ਜਿਨ ਇਹ ਸ੍ਰਿਸ਼ਟ ਉਪਾਈ ਹੇ। ਪ੍ਰਭ ਆਏ ਸਰਣਾ ਭਉ ਨਹੀਂ ਕਰਨਾ, ਸਾਧ ਸੰਗਤ ਨਿਹਚਉ ਹੈ ਤਰਣਾ, ਨਿਹਚਉ ਹੈ ਤਰਣਾ। ਮਨ ਬਾਚ ਕਰਮ ਅਰਾਧੀ ਕਰਤਾ। ਮਨ ਬਾਚ ਕਰਮ ਇਥੇ ਠਮਕ, ਅਰਾਧੀ ਕਰਤਾ ਇਥੇ ਵਿਸਰਾਮ ਹੈ। ਤਿਸ ਨਾਹੀ ਕਦੇ ਸਜਾਈ ਹੇ। ਗੁਣ ਨਿਧਾਨ ਮਨ ਤਨ ਮਹਿ ਰਵਿਆ, ਜਨਮ ਮਰਨ ਕੀ ਜੋਨ ਨਾ ਭਵਿਆ। ਦੂਖ ਬਿਨਾਸ਼ ਕੀਆ ਸੁਖ ਡੇਰਾ। ਦੂਖ ਬਿਨਾਸ਼ ਇੱਥੇ ਯਮਕ ਹੈ। ਦੂਖ ਬਿਨਾਸ਼ ਕੀਆ ਸੁਖ ਡੇਰਾ ਇੱਥੇ ਵਿਸਰਾਮ ਹੈ। ਜਾ ਤ੍ਰਿਪਤ ਰਹੇ ਆਗਾਈ ਹੇ। ਮੀਤ ਹਮਾਰਾ ਸੋਈ ਸੁਆਮੀ, ਥਾਨ ਥਨੰਤਰ ਅੰਤਰ ਜਾਮੀ। ਸਿਮਰ ਸਿਮਰ ਪੂਰਨ ਪਰਮੇਸ਼ੁਰ, ਚਿੰਤਾ ਗਣਤ ਮਿਟਾਈ ਹੇ।
ਹਰ ਕਾ ਨਾਮ ਕੋਟ ਲੱਖ ਵਾਹਾ, ਹਰ ਜਸ ਕੀਰਤਨ ਸੰਗ ਧਨ ਤਾਹਾ। ਗਿਆਨ ਖੜਗ ਕਰ ਕਿਰਪਾ ਦੀਨਾ, ਦੂਤ ਮਾਰੇ ਕਰ ਧਾਈ ਹੇ। ਹਰ ਕਾ ਜਾਪ ਜਪਹੁ ਜਪ ਜਪਨੇ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਕਾ ਜਾਪ ਜਪਹੁ, ਇੱਥੇ ਵਿਸਰਾਮ ਹੈ। ਜਪ ਜਪਨੇ ਜੀਤ ਆਵਹੁ ਵਸਹੁ ਘਰ ਆਪਣੇ। ਲੱਖ 84 ਨਰਕ ਨ ਦੇਖਹੁ। ਲੱਖ 84 ਨਰਕ ਨ ਦੇਖਹੁ, ਨਰਕ ਪਦ ਤੇ ਠਮਕ ਲਾਉਣੀ ਹੈ। ਲੱਖ 84 ਨਰਕ ਨ ਦੇਖਹੁ, ਰਸਕ ਰਸਕ ਗੁਣ ਗਾਈ ਹੇ। ਖੰਡ ਬ੍ਰਹਮੰਡ ਉਧਾਰਨ ਹਾਰਾ, ਊਚ ਅਥਾਹ ਅਗੰਮ ਅਪਾਰਾ। ਜਿਸ ਨੂੰ ਕਿਰਪਾ ਕਰੇ ਪ੍ਰਭ ਆਪਣੀ, ਜਿਸ ਨੂੰ ਕਿਰਪਾ ਕਰੇ ਪ੍ਰਭ ਆਪਣੀ, ਸੋ ਜਨ ਤਿਸਹਿ ਧਿਆਈ ਹੇ। ਬੰਧਨ ਤੋੜ ਲੀਏ ਪ੍ਰਭ ਮੂਲੇ, ਕਰ ਕਿਰਪਾ ਕੀਨੇ ਘਰ ਗੋਲੇ। ਕਰ ਕਿਰਪਾ ਕੀਨੇ ਘਰ ਗੋਲੇ। ਅਨਹਦ ਰੁਣ ਝੁਣਕਾਰ ਸਹਿਜ ਧੁਨ। ਰੁਣ ਝੁਣਕਾਰ ਇਹ ਸੰਬੰਧਕ ਪਾਠ ਹੈ। ਅਨਹਦ ਰੁਣ ਝੁਣਕਾਰ ਸਹਿਜ ਧੁਨ, ਸਾਚੀ ਕਾਰ ਕਮਾਈ ਹੇ। ਮਨ ਪਰਤੀਤ ਬਣੀ ਪ੍ਰਭ ਤੇਰੀ। ਇਹ ਮਨ ਪਰਤੀਤ ਬਣੀ, ਇੱਥੇ ਵਿਸਰਾਮ ਲਾਉਣਾ ਹੈ। ਪ੍ਰਭ ਤੇਰੀ। ਬਿਨਸ ਗਈ ਹਉਮੈ ਮਤ ਮੇਰੀ, ਅੰਗੀਕਾਰ ਕੀਆ ਪ੍ਰਭ ਆਪਣੈ, ਜਗ ਮਹਿ ਸੂਭ ਸੁਹਾਈ ਹੇ। ਜੈ ਜੈਕਾਰ ਜਪੋ ਜਗ ਦੀਸੈ, ਬਾਲ ਬਾਲ ਜਾਈ ਪ੍ਰਭ ਆਪਣਾ ਈਸੈ। ਤਿਸ ਬਿਨ ਦੂਜਾ ਅਵਰ ਨ ਦੀਸੈ, ਏਕਾ ਜਗਤ ਸਬਾਈ ਹੇ। ਸਤ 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 ਪ੍ਰਭ ਜਾਤਾ, ਗੁਰ ਪ੍ਰਸਾਦ ਸਦਾ ਮਨ ਰਾਤਾ। ਸਿਮਰ ਸਿਮਰ ਜੀਵਹਿ ਜਾਨ ਤੇਰੇ, ਏਕੰਕਾਰ ਸਮਾਈ ਹੇ। ਭਗਤ ਜਨਾ ਕਾ ਪ੍ਰੀਤਮ ਪਿਆਰਾ, ਸਭੈ ਉਧਾਰਨ ਖਸਮ ਹਮਾਰਾ। ਸਿਮਰ ਨਾਮ ਪੁੰਨੀ ਸਭ ਇੱਛਾ, ਜਨ ਨਾਨਕ ਪੈਜ ਰਖਾਈ ਹੇ।